ਆ ਵੇਖੋ ਗੁਟਕਾ ਸਾਹਿਬ ਦੇ ਪਵਿੱਤਰ ਅੰਗਾਂ ਨੂੰ ਕਿਵੇਂ ਪਾੜ ਕੇ ਨਾਲੀ ਦੇ ਵਿੱਚ ਸੁੱਟਿਆ ਗਿਆ ਤੇ ਗਲੀ ਦੇ ਵਿੱਚ ਬਖੇਰ ਦਿੱਤਾ ਗਿਆ ਤਾਂ ਗੁਟਕਾ ਸਾਹਿਬ ਦੇ ਪਾਵਨ ਅੰਗਾ ਦੀ ਬੇਅਦਬੀ ਕੀਤੀ ਗਈ ਹੈ ਮਾਮਲਾ ਪਿੰਡ ਗੋਲੇ ਵਾਲਾ ਤੋਂ ਸਾਹਮਣੇ ਆਇਆ ਜਿੱਥੇ ਗੁਟਕਾ ਸਾਹਿਬ ਦੇ ਅੰਗ ਨਾਲੀ ਦੇ ਵਿੱਚ ਪਾਏ ਮਿਲਦੇ ਨੇ ਦੇਰਸਲ ਪਿੰਡ ਦਾ ਇੱਕ ਵਿਅਕਤੀ ਸਵੇਰੇ ਦੁੱਧ ਲੈਣ ਦੇ ਲਈ ਘਰੋਂ ਨਿਕਲਦਾ ਜਦਕਰ ਵਾਪਸ ਆ ਰਿਹਾ ਸੀ ਤਾਂ ਉਸਨੇ ਵਿਖੇ ਕਿ ਨਾਰੀ ਦੇ ਵਿੱਚ ਗੁਟਕਾ ਸਾਹਬ ਦੇ ਅੰਗ ਪਏ ਸਨ ਗੁਟਕਾ ਸਾਹਬ ਦੇ ਪਾਵਨ ਅੰਗਾਂ ਨੂੰ ਇਕੱਠਾ ਕਰਕੇ ਉਹ ਵਿਅਕਤੀ ਘਰ ਲੈ ਕੇ ਆਇਆ ਜਿਸ ਤੋਂ ਬਾਅਦ ਉਸ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਪਿੰਡ ਵਾਲਿਆਂ ਦੇ ਮੁਤਾਬਕ ਬੇਦੀ ਵਾਲੀ ਥਾਂ ਤੇ ਕੋਈ ਕੈਮਰਾ ਨਹੀਂ ਲੱਗਾ ਇਸ ਕਰਕੇ ਜਿਸਨੇ ਬੇਦੀ ਕੀਤੀ ਹੈ ਉਸ ਦੀ ਵੀਡੀਓ ਨਹੀਂ ਬਣ ਸਕੀ ਹੈ ਤਾਂ ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਬੇਅਦਬੀ ਦੇ ਇਸ ਸੰਬੰਧਪਾਗੀ ਘਟਨਾ ਤੇ ਜਲਦ ਤੋਂ ਜਲ ਤਫਦੀਸ਼ ਕਰਨ ਦੀ ਗੱਲ ਆਖੀ ਗਈ ਹੈ ਦਾਇਮਨ ਪੱਗੀ ਖਬਰ ਪਿੰਡ ਗੁੱਲੇ ਵਾਲਾ ਤੂੰ ਸਾਹਮਣੇ ਆਈ ਹੈ ਜਿੱਥੇ ਗੁਟਕਾ ਸਾਹਿਬ ਦੇ ਪਾਵਨ ਅੰਗਾਂ ਨੂੰ ਪਾੜ ਕੇ ਨਾਲੀ ਦੇ ਵਿੱਚ ਸੁੱਟ ਦਿੱਤਾ ਗਿਆ ਤੇ ਗਲੀ ਦੇ ਵਿੱਚ ਬਖੇਰਿਆ ਗਿਆ ਉਹਨਾਂ ਜੀ ਮੈਂ ਦੁੱਧ ਲੈਣ ਜਾ ਰਿਹਾ ਸੀ ਸਵੇਰ ਦਾ ਟਾਈਮ ਸੀਗਾ ਸਵਾ ਘੱਟ ਦਾ ਟਾਈਮ ਸੀਗਾ ਜੀ ਮੈਂ ਜਦੋਂ ਵਾਪਸ ਆਇਆ ਤਾਂ ਮੈਂ ਵੇਖਿਆ ਗੁਟਕਾ ਸਾਹਿਬ ਉੱਥੇ ਨਾਲੀ ਦੇ ਵਿੱਚ ਪਿਆ ਸੀਗਾ ਤੇ ਨਾਲੀ 'ਚ ਵੇਖ ਕੇ ਤੇ ਮੈਂ ਕਿਹਾ ਵੀ ਇਹ ਤਾਂ ਗੁਟਕਾ ਸਾਹਿਬ ਆ ਇੱਕ ਬੰਦਾ ਦਰੋਂ ਹੋਰ ਆ ਗਿਆ ਅਸੀਂ ਫਿਰ ਸਵਾਰ ਕੇ ਦੇਖਿਆ ਅਸੀਂ ਆ ਵੀ ਹੈ ਤਾਂ ਗੁਟਕਾ ਸਾਹਿਬ ਹੀ ਫਿਰ ਇਹ ਚੱਕਿਆ ਉਸ ਤੋਂ ਬਾਅਦ ਚ ਵੇਖਿਆ ਉਹ ਹੰਗ ਪਾੜ ਪਾੜ ਕੇ ਨਾਲੀ ਦੇ ਵਿੱਚ ਵੀ ਸਿੱਟੇ ਪੈਸੇ ਜੀ ਕਾਫੀ ਫਿਰ ਅਸੀਂ ਨਾਲੀ ਦੇ ਵਿੱਚੋਂ ਸਾਰੇ ਚੱਕੇ ਉਹ ਚੱਕ ਕੇ ਫਿਰ ਅਸੀਂ ਘਰੇ ਲਿਆਏ ਫਿਰ ਅਸੀਂ ਪੁਲਿਸ ਨੂੰ ਤਲਾਹ ਦਿੱਤੀ ਆ ਹੁਣ ਆਪੇ ਪੁਲਿਸ ਜੋ ਫੈਸਲਾ ਕਰੇਗੀ ਹਾਂ ਪਹਿਲਾਂ ਵੀ ਹੋਈ ਸੀ ਜੀ ਪਹਿਲਾਂ ਵੀ ਕੈਮਰੇ ਦੇ ਵਿੱਚ ਆ ਗਿਆ ਸੀ ਸਾਲ ਤੋਂ ਜ਼ਿਆਦਾ ਹੀ ਹੋ ਗਏ ਆ ਤਾਂ ਉਹ ਤਾਂ ਫਿਰ ਕੈਮਰਾ 'ਚ ਹੀ ਆ ਗਿਆ ਸੀਗਾ ਫਿਰ ਬੰਦਾ ਫੜ ਲਿਆ ਸੀ ਤੇ ਕੇਸ ਚੱਲ ਗਿਆ ਤੇ ਇਹਦੇ ਨੇੜੇ ਕੋਈ ਹਾਲੀ ਕੈਮਰਾ ਇਹਦੇ ਨੇੜੇ ਸਾਨੂੰ ਕੋਈ ਕੈਮਰਾ ਕੁਝ ਦਿਸਿਆ ਨਹੀਂ ਨੇੜੇ ਤੇ ਕੋਈ ਕੈਮਰਾ ਵੀ ਸੀ ਲੱਗਦਾ ਨਹੀਂ ਆਪਸੀ ਭਾਈਚਾਰਕ ਸਾਂਝ ਨੂੰ ਵਿਗਾੜਨ ਵਾਸਤੇ ਇਹ ਜੀ ਘਟਨਾ ਹੋਈ ਐਵੇਂ ਹੀ ਹੈ ਜੀ ਕੋਈ ਹਾਇਤ ਆ ਜੀ ਇਹੋ ਜਿਹੀ ਸਿਆਸਤੀ ਆ ਕੋਈ ਹੋਰ ਕੀ ਆ ਜੀ ਕੋਈ ਚੰਗਾ ਕੰਮ ਤਾਂ ਹੈ ਨਹੀਂਗਾ ਇਹ ਤਾਂ ਸੱਤ ਤੱਕ ਕੀਤਾ ਹੀ ਕਿਸ ਨੇ ਜੀ ਅੰਗ ਕਿਨਾਂ ਨੂੰ ਪੁਲਿਸ ਨੂੰ ਸੌਂਦੇ ਦਿੱਤੇ ਨਹੀਂ ਜੋ ਸਾਡੇ ਕੋਲੇ ਹਜੇ ਘਰੇ ਪਿਆ ਉਹ ਗਿੱਲੇ ਹਜੇ ਸਕਾਰ ਰਹੇ ਘਰੇ ਪਿਆ ਕੋਈ ਗੱਲ ਨਹੀਂ ਉਹ ਜਦੋਂ ਆਖਣ ਕੋ ਲੈ ਜਾਣਗੇ ਆਪਾਂ ਨੂੰ ਕੋਈ ਉਤਰਾ ਨਹੀਂ ਅਸੀਂ ਅੱਜ ਜਦੋਂ ਸਵੇਰ ਪਤਾ ਲੱਗਾ ਵੀ ਪਿੰਡ ਗੋਲੇ ਵਾਲੇ ਦੇ ਕਣਿਆ ਪੱਤੀ ਦੇ ਵਿੱਚ ਉਸੇ ਗਲੀ ਤੇ ਦੁਬਾਰਾ ਫੇਰ ਗੁਟਕਾ ਸਾਹਿਬ ਦੀ ਕੋਈ ਸ਼ਰਾਬਤੀ ਅੰਸਰ ਨੇ ਬੇਅਦਬੀ ਕੀਤੀ ਹੈ ਤਾਂ ਜਦੋਂ ਮਤਲਬ ਕੋਈ ਬੰਦੇ ਮੇਥੋਂ ਮੁੰਡੇ ਨੰਗੇ ਆ ਉਹਨਾਂ ਨੇ ਜੋ ਦੇਖਿਆ ਵੀ ਇਹ ਸ੍ਰੀ ਗੁਟਕਾ ਸਾਹਿਬ ਦੇ ਅੰਕ ਨਾਲ ਨਾਲ ਜੋ ਇੱਥੇ ਪਏ ਉਹਨਾਂ ਨੇ ਚੱਕ ਕੇ ਤੇ ਇੱਥੇ ਬਾਹਰ ਰাস্তੇ ਆ ਤੇ ਜਦੋਂ ਕਿਹ ਹੋਰ ਬੰਦਿਆਂ ਨੂੰ ਪਤਾ ਲੱਗਾ ਤੇ ਇੱਥੇ ਇਕੱਠ ਮਾਰ ਕੇ ਪ੍ਰਸ਼ਾਸਨ ਤਾਂ ਵੀ ਗੱਲ ਪਹੁੰਚਾਈ ਆ ਕਿ ਜਿਹੜੀ ਘਟਨਾ ਇਹ ਬਹੁਤ ਹੀ ਮੰਦਭਾਗੀ ਆ ਜਾਂ ਕਹਿ ਲੋ ਵੀ ਇਹ ਦੋਵਾਂ ਫਿਰਕਿਆਂ 'ਚ ਪਾੜ ਪਾਉਣ ਵਾਲੀ ਗੱਲ ਆ ਇਹ ਨਹੀਂ ਹੋਣਾ ਚਾਹੀਦਾ ਗਾ ਸਾਡੀ ਤਾਂ ਇਹੋ ਮੰਗ ਆ ਨਗਰ ਨਿਵਾਸੀਆਂ ਦੀ ਵੀ ਦਵਾਰਾ ਇਹ ਕਿਹੜੇ ਬੰਦੇ ਨੇ ਨਹੀਂ ਜੁਰਤ ਕੀਤੀ ਆ ਵੀ ਇੱਥੇ ਸ਼ਰਾਬ ਪਕਰਨ ਦੀ ਉਹ ਦੋਸ਼ੀ ਲੱਭ ਕੇ ਪ੍ਰਸ਼ਾਸਨਾਂ ਨੂੰ ਸਖਤ ਤੋਂ ਸਖਤ ਸਜ਼ਾ ଦਵਾਵੇ ਤੇ ਸਾਡੇ ਦੇ ਗੁਟਕਾ ਸਾਹਿਬ ਦੀ ਬੀਆ ਦੀ ਬਹੋਈਆ ਸਾਨੂੰ ਇਹਦਾ ਭਾਰੀ ਰੋਸ ਆ ਦੁੱਖ ਵੀ ਇਸ ਗੱਲ ਦਾ ਪਿੰਡ ਨੂੰ ਨਹੀਂ ਹੋਣਾ ਚਾਹੀਦਾ ਪਿੰਡ ਦੇ ਲੋਕਾਂ ਨੂੰ ਕੀ ਅਪੀਲ ਆ ਪਿੰਡ ਦੇ ਲੋਕਾਂ ਨੂੰ ਇਹੋ ਅਪੀਲ ਆ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੇ ਸ਼ਾਂਤ ਰਹਿ ਕੇ ਤੇ ਪ੍ਰਸ਼ਾਸਨ ਦਾ ਸਾਥ ਦੇ ਕੇ ਆਪੜੇ ਦੋਸ਼ੀ ਉਡਣ ਲੱਭੀਏ ਤਾਂ ਕਿ ਉਹਨਾਂ ਨੂੰ ਸਜ਼ਾ ਮਿਲ ਸਕੇ ਤੇ ਅੱਗੇ ਤੋਂ ਕੋਈ ਜੁਰਤ ਨਾ ਕਰੇ ਤੇ ਪਿੰਡ ਵਾਲਿਆਂ ਨੂੰ ਇਹ ਅਪੀਲ ਆ ਵੀ ਆਪਾਂ ਸ਼ਾਂਤ ਮੇਰੇ ਕੇ ਨਾਲ ਸਾਥ ਦੇਈਏ ਤੇ ਦੋਸ਼ੀ ਨੂੰ ਲੱਭੀਏ ਉਸ ਤੋਂ ਅੱਗੇ ਫਿਰ ਦੇਖਦੇ ਹਾਂ ਕਿ ਬੰਡਾ ਜਦੋਂ ਕੋਈ ਦੋਸ਼ੀ ਫੜੇ ਜਾਂਦੇ ਆ ਵੀ ਕਿਹੜੇ ਫਿਰਕੇ ਦੇ ਆ ਕੌਣ ਕਰਵਾ ਰਿਹਾ ਇਹਦਾ ਹੀ ਸਾਨੂੰ ਸਿਰੇ ਜਦੋਂ ਪਤਾ ਲੱਗਾ ਕਿ ਇੱਦਾਂ ਦਰਦਈ ਜਿਹਾ ਮੰਦਭਾਗੀ ਘਟਨਾ ਹੋਈ ਹੈ ਤੇ ਸਾਡੇ ਤੁਰੰਤ ਚੌਕੀ ਇੰਚਾਰਜ ਐਸ ਐਚ ਓ ਡੀ ਐਸ ਪੀ ਸਾਹਿਬ ਵੀ ਆਏ ਨੇ ਮੈਂ ਫਿਰ ਮੇਰੀ ਵੀ ਡਿਊਟੀ ਲਈ ਡੀ ਐਸ ਪੀ ਹੈਡਕ quartern ਵੀ ਆਏ ਨੇ ਤੇ ਸੀ ਆਈ ਇੰਚਾਰਜ ਵੀ ਆਏ ਨੇ ਉਹ ਅਸੀਂ ਇੱਕ ਤੁਰੰਤ ਦੀ ਐਫਆਈਆਰ ਪਰਚਾਦਰਜ ਕਰ ਦਿੱਤਾ ਹੈਗਾ 13 ਜਿੰਨਾ ਬੰਦਿਆਂ ਨੇ ਦੇਖਿਆ ਗੁਰਮੀਰ ਸਿੰਘ ਹੋਰਾਂ ਦੇ ਪਿਆਨ ਦੇ ਨਾਮ ਲਉਂਗੇ ਅਗੇਂਸਟ ਤੇ ਉਹਦੀ ਹੁਣ ਤਫਤੀਸ਼ 'ਚ ਅਸੀਂ ਮਸਰੂਫ ਆ ਤੇ ਅਲੱਗ-ਅਲੱਗ ਟੀਮਾਂ ਲਾਈਆਂ ਹੋਈਆਂ ਨੇ ਤਾਂ ਜੋ ਇਹ ਜਿਹੜਾ ਕੇਸ ਹੈ ਛੇਤੀ-ਛੇਤੀ ਆਪਾਂ ਕ੍ਰੈਕ ਕਰਕੇ ਤੇ ਜਿਹੜੇ ਇਸ ਕੇਸ ਦੇ ਦੋਸ਼ੀ ਹੈ ਇਹਨਾਂ ਨੂੰ ਆਪਾਂ ਸਜ਼ਾ ਦਿਵਾ ਸਕੀਏ ਤੇ ਇਹਦੇ ਨਾਲ ਅਸੀਂ ਪਿੰਡਾਂ ਵਾਲਿਆਂ ਨਾਲ ਵੀ ਤਾਲਮੇਲ ਬਿਠਾ ਕੇ ਰੱਖਿਆ ਹੋਇਆ ਤੇ ਇਹਨਾਂ ਦੇ ਸਹਿਯੋਗ ਦੀ ਜਿਹਨੂੰ ਕੀ ਕਹਿੰਦੇ ਮੰਗ ਵੀ ਕੀਤੀ ਹੈ ਇਹਨਾਂ ਨੇ ਪੂਰਾ ਦਿੱਤਾ ਵੀ ਹੈਗਾ ਸਾਡੇ ਨਾਲ ਆਪਦੇ ਬੰਦੇ ਲਗਾਤੇ ਆ ਤਾਂ ਜੋ ਪਿੰਡ 'ਚ ਕਈ ਵਾਰੀ ਕੈਮਰੇ ਚੈੱਕ ਕਰਨੇ ਹੁੰਦੇ ਆ ਦਾ ਇਹਨਾਂ ਨੇ ਆਪਣੇ ਬੰਦੇ ਸਾਨੂੰ ਦੇ ਦਿੱਤੇ ਹੈਗੇ ਸਾਡੀਆਂ ਟੀਮਾਂ ਨਾਲ ਉਲਾਤੇ ਆ ਤਾਂ-ਤਾਂ ਜਾ ਕੇ ਸਾਡੀ ਅੱਗੇ-ਅੱਗੇ ਲਾ ਕੇ ਮਦਦ ਕਰ ਰਹੇ ਆ ਜਿੱਦਾਂ ਪ੍ਰਧਾਨ ਜੀ ਹੋਰਾਂ ਨੇ ਬੇਨਤੀ ਕੀਤੀ ਆ ਪਿੰਡ ਨਗਰ ਨਿਵਾਸੀਆਂ ਨੂੰ ਐਸੀ ਵੀ ਬੇਨਤੀ ਕਰਦੇ ਹੈਗੇ ਕਿ ਇਹ ਜਿਹੜਾ ਬੰਦੇ ਦੋਸ਼ੀ ਹੈ ਸੀ ਇਹਨਾਂ ਨੂੰ ਜਲਦੀ ਵੀ ਜਲਦੀ ਫੜ ਲਾਂਗੇ ਤੇ ਆਪਾਂ ਜਿਹੜੇ ਹੈਗੇ ਆ ਕਿ ਸ਼ਾਂਤੀ ਬਣਾ ਕੇ ਰੱਖੀਏ ਕਿਸੇ ਸ਼ਰਾਰਤੀ ਬੰਦੇ ਦਾ ਕੰਮ ਹੈਗਾ ਤੇ ਉਹ ਚਾਹੁੰਦਾ ਹੈ ਕਿ ਆਪਣੇ ਮਾਹੌਲ ਖਰਾਬ ਹੋਵੇ ਜੋ ਸ਼ਾਂਤੀ ਭੰਗ ਹੋਵੇ ਭਾਈ ਭਾਈਚਾਰਿਆਂ ਚ ਆਪਸ ਚ ਫੋਟ ਪਵੇ ਆਪਾਂ ਉਹ ਚੀਜ਼ ਨਹੀਂ ਹੋਣ ਦੇਣੀ ਇਹ ਆਪਾਂ ਨੂੰ ਹੁਣੇ ਪ੍ਰਧਾਨ ਜੀ ਨੇ ਵੀ ਆਖਿਆ ਇਹੀ ਤੁਹਾਡੇ ਮਾਧਿਅਮ ਰਾਹੀਂ ਇਹ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਕਿ ਅਸੀਂ ਇਸ ਕੇਸ ਤੇ ਕੰਮ ਕਰ ਰਹੇ ਹਾਂ ਤੇ ਛੇਤੀ ਬੰਦੇ ਫੜ ਵੀ ਲਾਗੇ ਥੋੜੇ ਸਮੇਂ ਬਾਅਦ ਇਹ ਦੁਬਾਰਾ ਬੇਅਦਵੀ ਉਸੇ ਗਲੀ 'ਚ ਹੋਈ ਹੈ ਜਿੱਥੇ ਪਹਿਲਾਂ ਇਹ ਦੇਖ ਜੀ ਕਿ ਇਹ ਇਹ ਜਿੰਨੂ ਵੀ ਕਹਿੰਦੇ ਆ ਕਿ ਥੋੜੇ ਪਿਛਲੀ ਜਿਹੜੀ ਹੋਈ ਸੀ ਮੇਰੇ ਖਿਆਲ 2023 'ਚ ਹੋਈ ਸੀ 2023 ਦੇ ਸ਼ੁਰੂਆਤ 'ਚ ਹੋਈ ਸੀ ਇੱਥੇ ਹੁਣ ਬੰਦਾ ਫੜਨ ਦੇ ਪਤਾ ਲੱਗੂਗਾ ਨੇ ਜੀ ਕਿ ਕਈ ਵਾਰੀ ਅਕਸਮਾਤ ਵੀ ਉਹ ਚੀਜ਼ਾਂ ਹੁੰਦੀਆਂ ਕਿ ਉੱਥੇ ਹੀ ਆ ਜਾਏ ਉਹ ਹੀ ਚੀਜ਼ ਆ ਜਾਏ ਇਹ ਬਰਾਹੀ ਫਿਰ ਜਿੱਦਾਂ ਪਹਿਲਾਂ ਵੀ ਤੁਹਾਨੂੰ ਤੁਸੀਂ ਇੱਥੇ ਹੀ ਸੀ ਕੈਸੀ ਬੋਡੀ ਛੇਤੀੋ ਕੇ ਇਸ ਕ੍ਰੈਕ ਕਰ ਲਿਆ ਸੀ ਸੋ ਹੁਣ ਵੀ ਅਸੀਂ ਇਹ ਬਹੁਤ ਹੀ ਜਨਨਕ ਟੀਮਾਂ ਲਗਾਤੀਆਂ ਇਆਂ ਤੇ ਆਸ ਹੈ ਕਿ ਛੇਤੀ ਛੇਤੀ ਇਸ ਕੇਸ ਨੂੰ ਵੀ ਅਸੀਂ ਕ੍ਰੈਕ ਕਰਾਂਗੇ